ਰੱਬ ਦੇ ਪਿਆਰੇ ਚਰਨ ਪਾ ਦਿੰਦੇ ਨੇ ਤੇ ਉਹ ਧਰਤੀ ਨੂੰ ਭਾਗਾਂ ਵਾਲੀ ਬਣਾ ਦਿੰਦੇ ਨੇ। ਆਖੋ ਸਤਨਾਮ। ਆਓ ਹੁਣ ਆਪਾਂ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਗੁਰਬਾਣੀ ਦੀ ਕਥਾ ਸਰਵਣ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਕੇਵਲ ਇੱਕ ਹੈ। ਸੱਚੇ ਗੁਰਾਂ ਦੀ ਦਇਆ ਦਾ ਦੁਆਰਾ ਉਹ ਪ੍ਰਾਪਤ ਹੁੰਦਾ। ਇਹ ਨਹੀਂ ਹੈ ਵੀ ਕੋਈ ਮੁਸਲਮਾਨਾਂ ਦਾ ਗੁਰੂ ਆਡਾ ਜਾਂ ਸਿੱਖਾਂ ਦਾ ਗੁਰੂ ਆਡਾ ਜਾਂ ਈਸਾਈਆਂ ਦਾ ਗੁਰੂ ਆਡਾ। ਮਹਾਰਾਜ ਜੀ ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦਾ ਇੱਕ ਦਾਤਾ ਹੈ। ਅੱਗੇ ਵੀ ਕਹਿੰਦੇ ਨੇ ਮਹਾਰਾਜ ਜੀ, ਸੋ ਮੈਂ ਬਿਸਰ ਨ ਜਾਈ। ਕਹਿੰਦੇ ਸਾਰੇ ਜੀਵਾਂ ਦਾ ਇੱਕ ਦਾਤਾ। ਕਿੰਨੇ ਕੁ? ਚੁਰਾਸੀ ਲੱਖ ਜੂਨ, ਉਹ ਸਾਰਿਆਂ ਦਾ ਦਾਤਾ ਇੱਕ ਹੈ। ਆਖੋ ਸਤਨਾਮ। ਜੇ ਉਹਨੂੰ ਕੋਈ ਪਾਉਣਾ ਚਾਹੁੰਦਾ ਨਾ, ਪਰਮੇਸ਼ਰ ਨੂੰ ਮਿਲਣਾ ਚਾਹੁੰਦਾ, ਰੱਬ ਮਿਲਦਾ ਹੈ। ਜਿਹੜੇ ਰੱਬ ਨਾਲ ਮਿਲੇ ਹੋਏ ਨੇ ਨਾ, ਉਹ ਮਿਲਾ ਵੀ ਦਿੰਦੇ ਨੇ। ਆਖੋ ਸਤਨਾਮ। ਹੁਣ ਸਮਾਂ ਜਿਉਂ-ਜਿਉਂ ਲੰਘਦਾ ਜਾਏਗਾ, ਆਪਾਂ ਤੁਹਾਨੂੰ ਸਾਰੇ ਗੁਰਬਾਣੀ ਦੇ ਰਾਹੀਂ, ਮੇਰੀ ਆਪਣੀ ਕੋਈ ਨਿੱਜੀ ਵਿਚਾਰ ਨਹੀਂ ਹੋਏਗੀ, ਸਾਰੀ ਗੁਰਬਾਣੀ ਦੀ ਗੁਰੂ ਦੀ ਵਿਚਾਰ ਹੋਏਗੀ। ਤਾਂ ਗੁਰਮੁਖ ਪਿਆਰਿਓ, ਉਹ ਪਰਮੇਸ਼ਰ ਪਾਇਆ ਜਾਂਦਾ ਹੈ। ਨਾਮਦੇਵ ਜੀ ਹੋਏ ਨੇ, ਭਗਤ ਨਾਮਦੇਵ ਜੀ, ਉਹਨਾਂ ਨੇ ਬਹੱਤਰ ਵਾਰੀ ਪਰਮੇਸ਼ਰ ਦੇ ਦਰਸ਼ਨ ਕੀਤੇ ਆ, ਬਹੱਤਰ ਵਾਰੀ, ਸੱਤ ਤੇ ਦੋ। ਭਗਤ ਧੰਨਾ ਜੀ ਹੋਏ ਨੇ, ਭਗਤ ਧੰਨਾ ਜੀ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਧੰਨੇ ਨੂੰ ਪਰਮੇਸ਼ਰ ਪ੍ਰਤੱਖ ਮਿਲਿਆ, ਕੱਲਾ ਮਿਲੇ ਨਹੀਂ, ਛੇ ਮਹੀਨੇ ਹਲਟ ਵੀ ਚਲਾਏ ਨੇ। ਆਖੋ ਸਤਨਾਮ। ਛੇ ਮਹੀਨੇ ਹਲਟ ਵੀ ਚਲਾਏ ਨੇ। ਹੁਣ ਤੁਸੀਂ ਤਾਂ ਉਹ ਜਗ੍ਹਾ ਦੇਖੀ ਨਹੀਂ, ਮੈਂ ਦੇਖੀ ਆ। ਸਾਡੇ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਭਗਤ ਧੰਨਾ ਜੀ ਦਾ ਜਿੱਥੇ ਖੂਹ ਆ, ਜਿੱਥੇ ਛੇ ਮਹੀਨੇ ਪਰਮੇਸ਼ਰ ਨੇ ਹਲਟ ਚਲਾਏ ਨੇ, ਉਹ ਭਗਤ ਧੰਨਾ ਜੀ ਦੇ ਖੂਹ ਤੇ ਉੱਥੇ ਬਹੁਤ ਵੱਡਾ ਆਲੀਸ਼ਾਨ ਗੁਰਦੁਆਰਾ ਤੇ ਸਰੋਵਰ, ਲੰਗਰ ਹਾਲ, ਰਿਹਾਇਸ਼ੀ ਕਮਰੇ ਮਹਾਂਪੁਰਸ਼ਾਂ ਨੇ ਬਣਵਾਏ ਨੇ। ਆਖੋ ਸਤਨਾਮ। ਮੈਂ ਛੇ ਮਹੀਨੇ ਲਾ ਕੇ ਆਇਆ ਉਹ ਜਗ੍ਹਾ ਤੇ।
ਸਾਰੇ ਖੂਹੇ ਖੂਹ ਨੇ ਸਾਰੇ ਆਲੇ ਦੁਆਲੇ। ਖੂਹਾਂ ਦਾ ਪਾਣੀ ਉੱਥੇ ਖਾਰਾ, ਜਿਹੜਾ ਭਗਤ ਧੰਨਾ ਜੀ ਦਾ ਖੂਹ ਹੈ ਨਾ, ਜਿਵੇਂ ਆਪਣੇ ਪੰਜਾਬ ਦਾ ਪਾਣੀ ਆ, ਉਹ ਉਸ ਤਰ੍ਹਾਂ ਦਾ ਪਾਣੀ ਹੈ। ਕਹਿਣ ਦਾ ਭਾਵ ਵੀ ਉਹ ਪਰਮੇਸ਼ਰ ਪਾਇਆ ਜਾ ਸਕਦਾ ਜਾਂਦਾ ਹੈ। ਉਹ ਕਿਵੇਂ ਪਾਇਆ ਜਾਂਦਾ, ਉਹ ਵੀ ਗੁਰਮੁਖ ਪਿਆਰਿਓ ਤੁਹਾਨੂੰ ਸਾਰੀਆਂ ਜੁਗਤੀਆਂ ਮੁਕਤੀਆਂ ਦੱਸਾਂਗੇ ਵੀ ਰੱਬ ਕਿਵੇਂ ਪਾਇਆ ਜਾਂਦਾ। ਵੈਸੇ ਤਾਂ ਰੱਬ ਸਾਡੇ ਸਾਰੇ ਦੇ ਅੰਦਰ ਆ, ਰੱਬ ਤੇਤੋਂ ਵੱਖ ਨਹੀਂ, ਪਰ ਤੇਰੇ ਦੇਖਣ ਵਾਲੀ ਅੱਖ ਨਹੀਂ। ਤੇਰਾ ਵੀ ਕਸੂਰ ਨਹੀਂ, ਉਹ ਜਿੰਨਾ ਅੱਖੀਆਂ ਨਾਲ ਵੇਖਣਾ ਉਹਨਾਂ ਵਿੱਚ ਨੂਰ ਨਹੀਂ। ਆਖੋ ਸਤਨਾਮ। ਉਹ ਜਿਹੜਾ ਅੱਖਾਂ ਦੇ ਨਾਲ ਆਪਾਂ ਨੇ ਵੇਖਣਾ, ਉਹਨਾਂ ਵਿੱਚ ਨੂਰ ਨਹੀਂ ਹੈ। ਉਹ ਨੂਰ ਕਿਵੇਂ ਆਏਗਾ ਭਾਈ? ਉਹ ਨੂਰ ਆਏਗਾ ਨਾਮ ਦਾ ਸਿਮਰਨ ਕਰਕੇ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ। ਹੁਣ ਕਈ ਮੈਨੂੰ ਪੁੱਛਦੇ ਹੁੰਦੇ ਆ, ਬਾਹਰ ਅੰਦਰ ਅਸੀਂ ਜਾਂਦੇ ਹਾਂ ਦੀਵਾਨ ਲਾਉਣ ਵਾਸਤੇ, ਬਾਬਾ ਜੀ ਨਾਮ ਕਿਵੇਂ ਜਪਣਾ ਹੈ? ਨਾਮ ਜਪਣਾ ਇਹ ਵੀ ਜੁਗਤੀ ਮੁਕਤੀ ਹੁੰਦੀ ਹੈ। ਨਾਮ ਜਦੋਂ ਜਪਣਾ, ਚੌਂਕੜਾ ਮਾਰ ਕੇ ਜਦੋਂ ਸਾਹ ਅੰਦਰ ਨੂੰ ਲਿਜਾਣਾ, ਵਾਹ ਗੁਰੂ ਵਾਹ ਗੁਰੂ, ਜਦੋਂ ਸਾਹ ਅੰਦਰ ਨੂੰ ਲਿਜਾਣਾ ਤਾਂ ਵਾਹੇ, ਜਦੋਂ ਸਾਹ ਬਾਹਰ ਨੂੰ ਕੱਢਣਾ ਤਾਂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ। ਜਦੋਂ ਇਸ ਤਰ੍ਹਾਂ ਨਾਮ ਦਾ ਸਿਮਰਨ ਕਰਦੇ ਜਾਵਾਂਗੇ, ਨਾਮ ਦਾ ਸਿਮਰਨ ਕਰਦੇ ਜਾਵਾਂਗੇ, ਇੱਕ ਦਿਨ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਵਾਂਗੇ। ਆਖੋ ਸਤਨਾਮ। ਫਿਰ ਇਉਂ ਹੋ ਜਾਏਗਾ ਜਿਵੇਂ ਬਾਲਟੀ ਦੁੱਧ ਦੀ ਆ, ਉਹਦੇ ਵਿੱਚ ਇੱਕ ਲੀਟਰ ਪਾਣੀ ਦਾ ਪਾ ਦਿਓ ਤੇ ਪਾਣੀ ਵੀ ਉਹ ਦੁੱਧ ਦੇ ਵਿੱਚ ਮਿਲ ਜਾਏਗਾ ਤੇ ਦੁੱਧ ਦਾ ਰੂਪ ਬਣ ਜਾਏਗਾ। ਆਖੋ ਸਤਨਾਮ। ਇਸੇ ਤਰ੍ਹਾਂ ਰੱਬ ਦੇ ਪਿਆਰੇ ਨਾਮ ਸਿਮਰਨ ਕਰਕੇ ਉਹ ਪਰਮੇਸ਼ਰ ਦਾ ਰੂਪ ਬਣ ਜਾਂਦੇ ਨੇ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਤਾਂ ਗੁਰਮੁਖ ਪਿਆਰਿਓ, ਉਹ ਪਰਮੇਸ਼ਰ ਪਾਇਆ ਜਾਂਦਾ ਹੈ। ਆਓ ਅੱਗੇ ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ। ਜਿੱਥੇ ਮਹੱਲਾ ਪੰਜਵਾਂ ਆ ਗਿਆ, ਸਮਝ ਲਓ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ। ਜਿੱਥੇ ਮਹੱਲਾ ਦੂਜਾ ਆ ਗਿਆ, ਸਮਝ ਲਓ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ। ਜੇ ਤੀਜਾ ਆ ਗਿਆ, ਸਮਝ ਲਓ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ। ਚੌਥਾ ਆ ਗਿਆ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ। ਇਹ ਹੁਣ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਤਿੰਨ ਸੌ ਅੱਸੀ ਅੰਗ ਤੇ ਇਹ ਕਥਾ ਇੱਥੋਂ ਸ਼ੁਰੂ ਹੋਈ ਹੈ, ਕਿਉਂਕਿ ਮੈਂ ਤੀਜੀ ਵਾਰ ਕਥਾ ਸ਼ੁਰੂ ਕੀਤੀ ਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਇਹ ਆਪਣਾ ਜਿਹੜਾ ਚੱਲ ਰਿਹਾ ਸੰਤ ਰੇਨ ਟੀਵੀ ਚੈਨਲ ਦੇ ਉੱਤੇ, ਫੇਸਬੁੱਕ ਤੇ, YouTube ਦੇ ਉੱਪਰ ਜਦੋਂ ਤੁਸੀਂ ਪੰਜਾਬੀ ਦੇ ਵਿੱਚ ਭਰੋਗੇ ਸੰਤ ਰੇਨ, ਰਾਰੇ ਲਾਵਾਂ ਰੇ ਨੰਨਾ ਰੇਨ, ਅੰਗਰੇਜ਼ੀ ਦੇ ਵਿੱਚ ਟੀਵੀ, ਤੇ ਇਹ ਤੁਹਾਡੇ ਫੋਨਾਂ ਦੇ ਉੱਤੇ ਤੁਹਾਡੇ ਜਿੰਨੇ ਵੀ ਕਥਾ, ਗੁਰਬਾਣੀ, ਕੀਰਤਨ ਸਾਰੇ ਤੁਹਾਡੇ ਲਾਈਵ ਚੈਨਲ ਦੇ ਉੱਤੇ ਆ ਜਾਣਾ ਹੈ। ਆਓ ਅੱਗੇ ਕੀ ਕਹਿੰਦੇ ਨੇ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ। ਦੋ ਜੋ ਤੁਧ ਪਾਵੈ ਸੋ ਪਰਵਾਨਾ, ਸੁਖ ਸਹਿਜ ਮਨ ਸੋਈ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹੜਾ ਕੁਝ ਤੈਨੂੰ ਚੰਗਾ ਲੱਗਦਾ ਹੈ, ਹੇ ਮੇਰੇ ਸਾਈਆਂ, ਹੇ ਮੇਰੇ ਪਿਆਰਿਆ, ਹੇ ਮੇਰੇ ਵਾਹਿਗੁਰੂ, ਉਹ ਮੈਨੂੰ ਮਨਜ਼ੂਰ ਹੈ। ਕੇਵਲ ਉਹੀ ਮੇਰੇ ਚਿੱਤ ਲਈ ਪਰਮਾਨੰਦ ਹੈ, ਕੇਵਲ ਉਹੀ ਮੇਰੇ ਚਿੱਤ ਲਈ ਪਰਮਾਨੰਦ ਹੈ। ਉਹ ਸਦਾ ਹੀ ਆਨੰਦ ਹੈ ਜਿਹੜਾ ਤੈਨੂੰ ਚੰਗਾ ਲੱਗਦਾ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਤੂੰ ਕੰਮਾਂ ਦਾ ਕਰਨਹਾਰ ਹੈ, ਸਰਬ ਸ਼ਕਤੀਵਾਨ ਹੈ ਅਤੇ ਬੇਅੰਤ ਹੈ। ਹੇ ਪ੍ਰਭੂ, ਤੇਰੇ ਬਗੈਰ ਹੋਰ ਕੋਈ ਨਹੀਂ ਹੈ। ਆਖੋ ਸਤਨਾਮ। ਸਾਡੇ ਵਿੱਚ ਵੀ ਭਾਈ ਪਰਮੇਸ਼ਰ ਵਸਦਾ ਹੈ, ਸਾਡੇ ਵਿੱਚ ਵਸ ਕੇ ਉਹ ਸਾਤੋਂ ਕੰਮ ਕਰਾਉਂਦਾ ਹੈ। ਜਿਸ ਦਿਨ ਵਾਹਿਗੁਰੂ ਪਰਮੇਸ਼ਰ ਆ ਸਰੀਰ ਦੇ ਵਿੱਚ ਨਹੀਂ ਨਾ ਰਹਿੰਦਾ, ਫਿਰ ਦਿਖਾਓ ਕੰਮ ਕਰਕੇ, ਫਿਰ ਦਿਖਾਓ ਬੈਠ ਕੇ, ਫਿਰ ਦਿਖਾਓ ਗੁਰਮੁਖ ਪਿਆਰਿਓ ਅੱਖ ਝਮਕ ਕੇ। ਜਦੋਂ ਆ ਸਰੀਰ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਨਾ ਰਿਹਾ ਨਾ, ਫਿਰ ਕੀ ਹੋ ਜਾਂਦਾ? ਇਹ ਸਰੀਰ ਡੈੱਡ ਬਾਡੀ ਹੋ ਜਾਂਦਾ। ਆਖੋ ਸਤਨਾਮ। ਆਪਾਂ ਕਹਿੰਦੇ ਹਾਂ, ਹੁਣ ਨਹੀਂ ਭਾਈ ਇਹਦੇ ਵਿੱਚ ਕੁਛ ਰਿਹਾ। ਸਮਝ ਲਓ ਪਰਮੇਸ਼ਰ ਦੀ ਜੋਤ, ਪਰਮੇਸ਼ਰ ਇਹ ਸਰੀਰ ਦੇ ਵਿੱਚ ਨਹੀਂ ਰਿਹਾ। ਇਹ ਸਰੀਰ ਸਾਡਾ ਨਹੀਂ ਹੈ, ਇਹ ਸਰੀਰ ਸਾਡਾ ਨਹੀਂ ਹੈ। ਹੁਣ ਤੁਸੀਂ ਕਹੋਗੇ ਜੀ ਫਿਰ ਹੋਰ ਕਿਹਦਾ ਇਹ? ਮਹਾਰਾਜ ਜੀ ਕਹਿੰਦੇ ਇਹ ਸਰੀਰ ਹਰ ਕਾ ਮਹਿਲ ਹੈ। ਇਹ ਜਿਹੜਾ ਸਾਡਾ ਸਰੀਰ ਆ ਨਾ, ਇਹ ਪਰਮੇਸ਼ਰ ਦਾ ਮਹਿਲ ਆ ਤੇ ਇਹਦੇ ਅੰਦਰ ਪਰਮੇਸ਼ਰ ਵਸਦਾ ਹੈ। ਆਖੋ ਸਤਨਾਮ। ਆਓ ਅੱਗੇ ਸਰਵਣ ਕਰੀਏ ਕੀ ਕਹਿੰਦੇ ਆ। ਤੇਰੇ ਜਨ ਰਸਕ ਰਸਕ ਗੁਣ ਗਾਵੇ, ਤੇਰੇ ਸੇਵਕ ਤੇਰੇ ਸੇਵਕ ਪ੍ਰੇਮ ਤੇ ਪ੍ਰੀਤ ਨਾਲ ਤੇਰਾ ਜਸ ਗਾਇਨ ਕਰਦੇ। ਕੋਈ ਗਾਵੇ ਕੋ ਸੁਣੇ, ਸਰਨਾਮਾ ਚਿਤ ਲਾਏ। ਕੋਈ ਤਾਂ ਗਾਉਂਦਾ ਹੈ ਤੇ ਕੋਈ ਸੁਣਦਾ ਹੈ। ਆਪਣੇ ਸਾਰਿਆਂ ਵਿੱਚ ਹੀ ਪਰਮੇਸ਼ਰ ਆ। ਮੇਰੇ ਵਿੱਚ ਵਸ ਕੇ ਪਰਮੇਸ਼ਰ ਬੋਲ ਰਿਹਾ ਹੈ, ਤੁਹਾਡੇ ਵਿੱਚ ਵਸ ਕੇ ਪਰਮੇਸ਼ਰ ਸੁਣ ਰਿਹਾ ਹੈ। ਆਖੋ ਸਤਨਾਮ। ਤਈਂ ਤਾਂ ਕਿਹਾ ਵੀ ਆਪੇ ਗੁਰ ਤੇ ਆਪੇ ਚੇਲਾ। ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰੇ ਕਰਾਵੇ ਰਹਾਉ। ਤੇਰਿਆਂ ਸੇਵਕਾਂ ਲਈ ਕੇਵਲ ਉਹ ਪ੍ਰੇਮ, ਸ੍ਰੇਸ਼ਟ ਸਲਾਹ, ਇਰਾਦਾ ਅਤੇ ਅਕਲਮੰਦੀ ਹੈ ਜਿਹੜੀ ਕਿ ਤੂੰ ਕਰਦਾ ਜਾਂ ਕਰਾਉਂਦਾ ਹੈ। ਰਹਾਉ, ਰਹਾਉ ਦਾ ਅਰਥ ਆ ਭਾਈ ਰੁਕਣਾ। ਇੱਥੋਂ ਫਿਰ ਵਿਸਰਾਮ ਲਾ ਕੇ ਅੱਗੇ ਮਹਾਰਾਜ ਜੀ ਕਹਿੰਦੇ, ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਅੰਮ੍ਰਿਤ ਹੈ ਤੇਰਾ ਨਾਮ। ਇਹ ਜਿਹੜੀ ਗੁਰਬਾਣੀ ਹੈ, ਜਿਹੜੀ ਆਪਾਂ ਹੁਣ ਸੁਣ ਰਹੇ ਹਾਂ, ਜਦੋਂ ਗੁਰਸਿੱਖ ਗੁਰਬਾਣੀ ਪੜ੍ਹ ਰਿਹਾ, ਗੁਰਬਾਣੀ ਸੁਣ ਰਿਹਾ, ਸਮਝ ਲਓ ਅੰਮ੍ਰਿਤ ਪੀ ਰਿਹਾ। ਆਖੋ ਸਤਨਾਮ। ਕਿਉਂਕਿ ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਆ। ਹੁਣ ਤੁਹਾਡਾ ਕੀ ਖਿਆਲ ਆ ਭਾਈ, ਪਾਣੀ ਦੇ ਵਿੱਚ ਪਤਾਸੇ ਪਾ ਕੇ ਇਕੱਲਾ ਅੰਮ੍ਰਿਤ ਬਣ ਜਾਂਦਾ? ਨਹੀਂ ਬਣਦਾ। ਜਦੋਂ ਪੰਜ ਬਾਣੀਆਂ ਦਾ ਨਿਤਨੇਮ, ਪੰਜ ਪਿਆਰੇ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਸ੍ਰੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਕਰਦੇ ਨੇ ਤੇ ਅਰਦਾਸ ਕਰਦੇ ਨੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚਰਨਾਂ ਦੇ ਵਿੱਚ, ਤਾਂ ਉਹ ਅੰਮ੍ਰਿਤ ਬਣ ਜਾਂਦਾ ਹੈ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਮਹਾਰਾਜ ਜੀ ਕਹਿੰਦੇ, ਭਾਈ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਜਿੰਨੇ ਸਾਨੂੰ ਸਵਾਸ ਮਿਲੇ ਨੇ ਨਾ, ਉਹ ਜਿਉਂ ਕੇ ਫਿਰ ਗੁਰਮੁਖ ਪਿਆਰੇ ਬੰਦਾ ਸੰਸਾਰ ਤੋਂ ਜਾਂਦਾ ਹੈ। ਉਹ ਦੁਨੀਆ ਵਿੱਚ ਫਿਰ ਸਦਾ ਹੀ ਚੇਤੇ ਰਹਿੰਦਾ, ਜਿਹੜਾ ਅੰਮ੍ਰਿਤ ਪੀ ਕੇ ਅਮਰ ਹੋ ਜਾਂਦਾ। ਅਮਰ ਹੋਏ ਅਮਰ ਸ਼ਹੀਦ, ਸ਼ਹੀਦ ਬਾਬਾ ਦੀਪ ਸਿੰਘ ਜੀ। ਆਖੋ ਸਤਨਾਮ। ਸ਼ਹੀਦ ਹੋਏ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਬਾਬਾ ਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਮਾਤਾ ਗੁਜਰ ਕੌਰ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ।
ਗੁਰਮੁਖ ਪਰ ਸਾਡਾ ਤਾਂ ਸਿੱਖ ਇਤਿਹਾਸ ਹੀ ਸ਼ਹੀਦਾਂ ਦੇ ਸ਼ਹੀਦੀਆਂ ਦੇ ਨਾਲ ਭਰਿਆ ਪਿਆ ਕਿ ਸਤਨਾਮ। ਆਓ ਅੱਗੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਤਿਰਪਤ ਅਗਾਏ ਸੇਈ ਜਨ ਪੂਰੇ, ਸੁਖ ਨਿਦਾਨ ਹਰ ਗਾਇਆ। ਜੋ ਪ੍ਰਾਣੀ ਆਰਾਮ ਦੇ ਖਜ਼ਾਨੇ ਹਰੀ ਦੀ ਕੀਰਤੀ ਗਾਇਨ ਕਰਦੇ ਹਨ। ਕੀਰਤੀ ਕੀ ਆ? ਜਸ। ਉਹ ਕੀ ਆ? ਆ ਜਿਹੜਾ ਤੁਸੀਂ ਸੁਣ ਰਹੇ ਹੋ, ਇਹ ਆ ਭਾਈ ਪਰਮੇਸ਼ਰ ਦਾ ਜਸ। ਮਹਾਰਾਜ ਜੀ ਕਹਿੰਦੇ, ਜੋ ਪ੍ਰਾਣੀ ਆਰਾਮ ਦੇ ਖਜ਼ਾਨੇ ਹਰੀ ਦੀ ਕੀਰਤੀ ਸਰਵਣ ਕਰਦੇ ਹਨ, ਮਹਾਰਾਜ ਜੀ ਕਹਿੰਦੇ ਉਹ ਅਕਲਮੰਦ ਹੋ ਜਾਂਦੇ ਨੇ। ਉਹਨਾਂ ਦੀ ਅਕਲ, ਉਹਨਾਂ ਦਾ ਦਿਮਾਗ ਤੇਜ਼ ਹੋ ਜਾਂਦਾ ਹੈ। ਇੱਥੇ ਬਸ ਨਹੀਂ, ਅਤੇ ਰੱਜੇ ਤੇ ਤਰਾਪੇ ਰਹਿੰਦੇ ਨੇ, ਉਹਨਾਂ ਦੀਆਂ ਭੁੱਖਾਂ, ਉਹਨਾਂ ਦੀਆਂ ਇੱਛਾ ਖਤਮ ਹੋ ਜਾਂਦੀਆਂ ਨੇ। ਆਖੋ ਸਤਨਾਮ। ਜਾ ਕੋ ਟੇਕ ਤੁਮਾਰੀ ਸੁਆਮੀ, ਤਾ ਕੋ ਨਾਹੀ ਚਿੰਤਾ। ਕਹਿੰਦੇ ਜਿਸ ਨੂੰ ਤੇਰਾ ਆਸਰਾ ਹੈ, ਜਿਸ ਨੂੰ ਤੇਰਾ ਆਸਰਾ ਹੈ, ਹੇ ਪਰਮੇਸ਼ਰ, ਹੇ ਵਾਹਿਗੁਰੂ, ਉਸ ਨੂੰ ਫਿਕਰ ਨਹੀਂ ਹੁੰਦਾ। ਆਖੋ ਸਤਨਾਮ। ਜਿਹਨੂੰ ਵਾਹਿਗੁਰੂ ਪਰਮੇਸ਼ਰ, ਜਿਹਨੇ ਵਾਹਿਗੁਰੂ ਪਰਮੇਸ਼ਰ ਦਾ ਆਸਰਾ ਤੱਕ ਲਿਆ ਨਾ, ਤੇ ਉਹਨੂੰ ਕਦੇ ਵੀ ਫਿਕਰ ਨਹੀਂ ਕਰਨਾ ਚਾਹੀਦਾ। ਉਹ ਵਾਹਿਗੁਰੂ ਪਰਮੇਸ਼ਰ ਫਿਰ ਸਦਾ ਅੰਗ ਸੰਗ ਹੋ ਜਾਂਦਾ ਹੈ। ਜਾ ਕੋ ਦਇਆ ਤੁਮਾਰੀ ਹੋਈ, ਸੇ ਸਾਹ ਭਲੇ ਭਗਵੰਤਾ। ਜਿਸ ਉੱਤੇ ਤੂੰ ਆਪਣੀ ਰਹਿਮਤ ਕਰਦਾ ਹੈ, ਜਿਸ ਉੱਤੇ ਆਪਣੀ ਕਿਰਪਾ ਕਰਦਾ ਹੈ, ਉਹੀ ਸ੍ਰੇਸ਼ਟ ਤੇ ਭਾਗਾਂ ਵਾਲਾ ਸਾਹੂਕਾਰ ਹੈ। ਆਖੋ ਸਤਨਾਮ। ਆਮ ਬੰਦਾ ਸਾਹੂਕਾਰ ਕਿਹਨੂੰ ਮੰਨਦਾ? ਜਿਹਦੇ ਕੋਲ ਵੱਡੀ ਕੋਠੀ ਆ, ਵੱਡਾ ਮਹਿਲ ਆ, ਚੰਗੀ ਮਾਇਆ, ਅਗਲਾ ਕਹਿੰਦਾ ਬੜਾ ਬੰਦਾ ਸਾਹੂਕਾਰ ਆ ਜੀ। ਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਸਾਹੂਕਾਰ ਨਹੀਂ ਮੰਨਿਆ। ਸਾਹੂਕਾਰ ਕਿਹਨੂੰ ਮੰਨਿਆ? ਜਿਨ੍ਹਾਂ ਦੇ ਉੱਤੇ ਵਾਹਿਗੁਰੂ ਪਰਮੇਸ਼ਰ ਦੀ ਰਹਿਮਤ ਹੈ, ਕਿਰਪਾ ਹੈ, ਜਿਨ੍ਹਾਂ ਦੇ ਪੱਲੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਮਹਾਰਾਜ ਜੀ ਕਹਿੰਦੇ ਉਹ ਸ੍ਰੇਸ਼ਟ ਭਾਗਾਂ ਵਾਲੇ ਨੇ, ਵੱਡੇ ਕਰਮਾਂ ਵਾਲੇ ਨੇ, ਤੇ ਉਹ ਨੇ ਭਾਈ ਸਾਹੂਕਾਰ। ਆਖੋ ਸਤਨਾਮ। ਭਰਮ ਮੋਹ ਧਰੋਹ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ।
ਜਦੋਂ ਦਾ ਮੈਂ ਤੇਰਾ ਦੀਦਾਰ ਕੀਤਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਦੋਂ ਦਾ ਮੈਂ ਤੇਰਾ ਦੀਦਾਰ ਕੀਤਾ ਹੈ, ਵਹਿਮ, ਸੰਸਾਰੀ ਲਗਣਾ ਅਤੇ ਸਲ ਫਰੇਬ ਸਾਰੇ ਮਹਾਰਾਜ ਜੀ ਕਹਿੰਦੇ ਦੂਰ ਹੋ ਗਏ। ਆਖੋ ਸਤਨਾਮ। ਸਾਰੇ ਦੂਰ ਹੋ ਗਏ ਨੇ। ਕੋਈ ਨਾ ਭਰਮ ਰਿਹਾ, ਨਾ ਕੋਈ ਮੋਹ ਰਿਹਾ, ਨਾ ਕੋਈ ਫਰੇਬ ਰਿਹਾ, ਸਾਰੇ ਦੂਰ ਹੋ ਗਏ ਨੇ। ਬਰਤਨ ਨਾਮ ਨਾਨਕ ਸੱਚ ਕੀਨਾ, ਹਰ ਨਾਮੇ ਰੰਗ ਸਮਾਇਆ। ਬਰਤਨ ਨਾਮ ਨਾਨਕ ਸੱਚ ਕੀਨਾ, ਹਰ ਨਾਮੇ ਰੰਗ ਸਮਾਇਆ। ਨਾਨਕ ਮਹਾਰਾਜ ਜੀ ਕਹਿੰਦੇ ਕੇਵਲ ਸੱਚੇ ਨਾਮ ਦਾ ਹੀ ਕਾਰ ਵਿਹਾਰ ਕਰਦਾ ਹਾਂ, ਸੱਚੇ ਨਾਮ ਦਾ ਹੀ ਕਾਰ ਵਿਹਾਰ ਕਰਦਾ ਹਾਂ ਅਤੇ ਉਹ ਵਾਹਿਗੁਰੂ ਦੀ ਨਾਮ ਦੀ ਪ੍ਰੀਤ ਅੰਦਰ ਸਦਾ ਹੀ ਲੀਨ ਰਹਿੰਦਾ ਹੈ। ਆਖੋ ਸਤਨਾਮ। ਆਓ ਇੰਨੇ ਇੱਕ ਵਿਚਾਰਾ ਕਰਿਓ ਪ੍ਰਵਾਨ। ਸਵਾ ਕੁ ਛੇ ਵਜੇ ਹੁਕਮ ਹੋਇਆ ਸੀ ਸਮਾਪਤੀ ਅਰਦਾਸ ਦਾ। ਤੁਸੀਂ ਲਾਹੇ ਲੈਂਦੇ ਰਹੋ ਤੇ ਅਸੀਂ ਤੁਹਾਨੂੰ ਗੁਰੂ ਦੀਆਂ ਵਿਚਾਰਾਂ, ਗੁਰੂ ਦੀਆਂ ਬਾਣੀ ਦੀਆਂ ਵਿਚਾਰਾਂ, ਗੁਰਧਿਆਨ ਦੀਆਂ ਵਿਚਾਰਾਂ ਜੋੜਦੇ ਰਹੋਗੇ। ਜਿੰਨਾ ਤੁਸੀਂ ਜੁੜੋਗੇ ਨਾ, ਉਨਾ ਸਾਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ। ਇੰਨੀ ਸਾਨੂੰ ਮਾਇਆ ਦੀ ਖੁਸ਼ੀ ਨਹੀਂ ਹੁੰਦੀ। ਦੇਖੋ ਤੁਸੀਂ ਨਗਰ ਦਰਬਾਰ ਸਾਹਿਬ ਭਰਿਆ ਬੈਠਾ ਨਾ, ਜਿੰਨੇ ਜੁੜੋਗੇ ਉਨੀ ਮਾਇਆ, ਉਨੀ ਖੁਸ਼ੀ ਹੁੰਦੀ ਹੈ। ਜੇ ਮੈਨੂੰ ਕੋਈ ਪੰਜਾਹ ਹਜ਼ਾਰ ਰੁਪਏ ਦੇ ਦੇ, ਉਨੀ ਖੁਸ਼ੀ ਨਹੀਂ ਹੋਣੀ ਜਿੰਨੀਆਂ ਤੁਹਾਡੀ ਸੰਗਤਾਂ ਦੇ ਦਰਸ਼ਨ ਕਰਕੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਖੁਸ਼ੀ ਹੁੰਦੀ ਆ। ਇੱਕ ਚੇਤਾ ਰੱਖਿਓ, ਆਪਾਂ ਸਾਰੇ ਧੀਆਂ ਪੁੱਤਰ ਵਾਲੇ ਆ, ਪਰਿਵਾਰਾਂ ਵਾਲੇ ਆ। ਜਦੋਂ ਬੱਚਾ ਸਾਡੇ ਸਾਹਮਣੇ ਬੈਠਾ ਨਾ, ਧੀ ਪੁੱਤਰ ਸਾਡੀ, ਅਸੀਂ ਉਹਨੂੰ ਦੇਖ ਕੇ ਬੜਾ ਖੁਸ਼ ਹੁੰਨੇ ਆ ਵੀ ਮੇਰਾ ਪੁੱਤਰ ਆ, ਮੇਰੀ ਧੀ ਆ। ਖੁਸ਼ ਹੁੰਨੇ ਆ ਦੇਖ ਕੇ ਆਪਣੇ ਧੀ ਪੁੱਤਰ ਨੂੰ। ਇਸੇ ਤਰ੍ਹਾਂ ਪਿਆਰਿਓ, ਮਹਾਰਾਜ ਜੀ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਕ। ਇਹ ਸਾਡਾ ਪਿਤਾ ਹੈ ਤੇ ਅਸੀਂ ਇਹਨਾਂ ਦੇ ਬੱਚੇ ਆ ਗੁਰੂ ਜੀ ਦੇ, ਤੇ ਅਸੀਂ ਗੁਰੂ ਦੇ ਧੀਆਂ ਪੁੱਤਰ, ਤੇ ਸਾਨੂੰ ਗੁਰੂ ਜੀ ਦੇਖ ਕੇ ਬੜੇ ਖੁਸ਼ ਹੁੰਦੇ ਨੇ। ਆਖੋ ਸਤਨਾਮ। ਇਸ ਕਰਕੇ ਲਾਹੇ ਪ੍ਰਾਪਤ ਕਰੋ, ਆਪ ਜੁੜਿਆ ਕਰੋ, ਹੋਰਾਂ ਨੂੰ ਜੋੜਿਆ ਕਰੋ ਭਾਈ। ਜਿੰਨਾ ਚਿਰ ਕਥਾ ਹੁੰਦੀ ਹੈ ਲਾਹਾ ਲਿਆ ਕਰੋ। ਅਰਦਾਸ ਤੋਂ ਬਾਅਦ ਦੇਗ ਵਰਤਦੀ ਹੈ, ਦੇਗ ਲੈ ਕੇ ਹੁਕਮਨਾਮਾ ਸਰਵਣ ਕਰਕੇ ਦੇਗ ਲੈ ਕੇ ਫਿਰ ਆਪੋ ਆਪਣੇ ਕਾਰੋ ਵਿਹਾਰ ਕਰਨੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਭਾਈ, ਇੰਨੀਆਂ ਕਿ ਵਿਚਾਰਾਂ ਕਰਿਓ ਪ੍ਰਵਾਨ ਜੀ। ਗੁਰਬਾਣੀ ਪੜ੍ਹਦੇ ਸੁਣਦੇ ਆ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਸੰਗਤਾਂ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਆਓ ਇੱਕ ਮਿੰਟ ਦਾ ਜਾਪ ਕਰ ਲਈਏ, ਫਿਰ ਅਰਦਾਸ ਕਰਾਂਗੇ। ਸਾਰੇ ਨਾਂ ਨਾਲ ਬੋਲੀ ਚੱਲਿਓ। ਜਦੋਂ ਸਾਹ ਅੰਦਰ ਨੂੰ ਲਿਜਾਣਾ ਤਾਂ ਵਾਹ, ਜਦੋਂ ਸਾਹ ਬਾਹਰ ਨੂੰ ਕੱਢਣਾ ਗੁਰੂ, ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ। ਕਰੋ ਕਰੋ ਕਿਰਪਾ ਸਾਰੇ, ਸੰਗਣਾ ਨਹੀਂ ਕਿਸੇ ਨੇ। ਵਾਹਿਗੁਰੂ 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 ਵਾਹਿਗੁਰੂ। ਪਾਓ ਪਾਓ ਗੂੰਜਾਂ ਭਾਈ, ਮੇਰੇ ਤੱਕ ਆਵਾਜ਼ ਆਵੇ। ਬਾਹਰ ਪਤਾ ਲੱਗੂ ਵੀ ਸੰਗਤਾਂ ਬੈਠੀਆਂ ਨੇ, ਤਾਂ ਹੀ ਪਤਾ ਲੱਗੂ ਨਾ। ਇਕੱਠੇ ਸਾਰੇ ਵਾਹਿਗੁਰੂ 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 ਵਾਹਿਗੁਰੂ। ਵਾਹ ਜੀ ਵਾਹ, ਕਰੋ ਕਿਰਪਾ ਸਾਰੀਆਂ ਸੰਗਤਾਂ। ਵਾਹਿਗੁਰੂ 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 ਵਾਹਿਗੁਰੂ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦਦਾਏ ਦਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖੇ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਠਾ।